ਐਸਾ ਤਾਂ ਸਾਨੂੰ ਭੇਜੋ ਇੱਥੇ ਜਾ ਕੇ ਤਾਂ ਦਫ਼ਤਰੇ ਨਾਮ ਸਭ ਤੋਂ ਤਕਾ ਕਰਦੇ ਆ ਕੇ ਗੁੰਡਾਗਰਦੀ ਹੋਣੀ ਦਫ਼ਤਰ ਤੇ।
ਲੈ ਦੱਸ।
ਭੇਜੋ ਜਲਦੀ ਭੇਜੋ ਤੇ ਸਰਿਆਂ ਗੁੰਡਾਗਰਦੀ ਹੋਣੀ ਹੈ।
ਉਹ ਯਾਰ ਖਲੋ ਯਾਰ, ਪੰਜ ਬੰਦੇ ਕੋਈ ਦੱਸ।
ਬਾਹਰ ਬਾਹਰ ਕੱਢ।
ਫੇਰ ਉਹ ਗੱਲ ਬੱਚਿਆਂ ਵਾਲੀ ਗੱਲ ਕਰੀ ਜਾਂਦੇ ਆ।
ਨਹੀਂ ਤਾਂ ਇਹ ਗੱਲ 15 ਬੰਦੇ ਆ ਕੇ
15 ਬੰਦੇ ਥੋੜੇ ਆ, 100 ਬੰਦਾ ਸਾਡਾ ਬੀਡੀ ਸਾਹਿਬ ਕਰ ਲਾਂਗੇ ਯਾਰ।
ਮੈਂ ਉਹਨੇ ਤਾਂ ਪੱਕਾ ਠੋਕਣਾ ਤੇ ਉਹ ਮੇਰੇ ਜਾ ਕੇ ਦਫ਼ਤਰ ਡਿਸਪਲਿਨ ਕਾ ਕਾਂਡੇ ਆ।
ਪਰਚਾ ਮੈਂ ਦਰਜ ਕਰੋ ਹੱਥ ਕਰਨਾ ਮੇਰਾ ਨਾਮ, ਤੁਹਾਡੇ ਤੋਂ ਪਰਚਾ ਦਰਜ ਹੋਇਆ ਸਾਡੇ ਬੰਦਿਆਂ ਤੇ। ਤੁਸੀਂ ਸਾਨੂੰ ਯਾਰ FIR ਦੱਸ ਦਿਓ ਵੀ ਕਾਹਦੀ ਗੱਲ ਚ ਕਰਾਈ ਆ, ਕਿੱਥੇ ਨਜਾਇਜ਼ ਕਬਜ਼ਾ, ਨਜਾਇਜ਼ ਕਬਜ਼ਾ ਦੱਸੋ ਕਿਹੜਾ ਵਾ।
ਹਲੋ ਪਰ ਡਬਲ ਪਲਾਈ ਕਰੋ ਤੁਸੀਂ। ਮੈਂ ਕੋਲ ਸਭ ਡਬਲ ਪਲਾਈ ਕਰੋ।
ਜ਼ਿਆਦਾ ਗੱਲ ਕਰਨ ਵਾਲੀ
ਇਦਾਂ ਨਾ ਤੇਰੀ ਫਾਇਰ ਕੱਢ।
ਉਹ ਯਾਰ ਭਾਲ ਸਰਪੰਚ ਯਾਰ ਦੱਸ ਤੇ ਸਾਨੂੰ ਨਹੀਂ ਆਹ ਗੱਲ ਤੇ ਤੁਸੀਂ ਕਰ ਚਾਲ ਸਾਹਿਬ, ਉਹਦਾ ਇਹ ਭਾਜੀ ਚੜਾਉਣ ਡਿਆ ਸਾਡੇ ਤੋਂ।
ਹਾਂਜੀ, ਮੇਰੇ ਕੋ ਭਾਜੀ ਚੜ੍ਹਨੀ, ਮੈਂ ਲਿਖੂਗਾ ਸਰਕਾਰ ਦੇ ਖਿਲਾਫ।
ਆਹੋ, ਉਹ ਯਾਰ ਤੂੰ ਲਿਖਦਾ ਯਾਰ ਜੋ ਲਿਖਣਾ ਹੱਥ ਕਰਨ ਡਿਆ ਯਾਰ ਤੂੰ ਆ ਲਿਖਣਾ ਤੂੰ।
ਮੈਂ ਪਹਿਲੇ ਇੱਕ ਪਰਚਾ ਮੈਂ ਲਿਖਣਾ, ਪੰਜਾਬ ਲੈ ਅੰਦਰ ਬਾਹਰ ਕੱਢ ਸਾਰੇ ਪੰਜ ਬੰਦੇ ਬਾਹਰ ਬਾਹਰ ਕੱਢ।
ਉਹ ਯਾਰ ਖਲੋ ਯਾਰ, ਪੰਜ ਬੰਦੇ ਤਾਂ ਦੱਸ। ਫੇਰ ਉਹ ਗੱਲ ਬੱਚਿਆਂ ਵਾਲੀ ਗੱਲ ਕਰੀ ਜਾਂਦੇ ਆ।
ਨਹੀਂ ਤਾਂ ਇਹ ਗੱਲ 15 ਬੰਦੇ ਆ ਕੇ
15 ਬੰਦੇ ਥੋੜੇ ਆ, 100 ਬੰਦਾ ਸਾਡਾ ਪਿੰਡ ਦਾ ਵਾ।
ਆਪਾਂ ਐਸਾ ਤਾਂ ਸਾਨੂੰ ਭੇਜੋ ਇੱਥੇ ਜਾ ਕੇ ਤਾਂ ਦਫ਼ਤਰੇ ਨਾਲ ਸਭ ਤੋਂ ਤਕਾ ਕਰਦੇ ਆ ਕੇ ਗੁੰਡਾਗਰਦੀ ਹੋਣੀ ਦਫ਼ਤਰ ਤੇ।
ਲੈ ਦੱਸ
ਭੇਜੋ ਜਲਦੀ ਭੇਜੋ ਤੇ ਸਰਿਆਂ ਗੁੰਡਾਗਰਦੀ ਹੋਣੀ ਹੈ।
ਯਾਰ, ਆਹ ਗੱਲ ਕੋ ਬੀਡੀ ਸਾਹਿਬ ਕਰ ਲਾਂਗੇ ਯਾਰ।
ਮੈਂ ਉਹਨੇ ਤਾਂ ਪੱਕਾ ਠੋਕਣਾ ਤੇ ਉਹ ਮੇਰੇ ਜਾ ਕੇ ਦਫ਼ਤਰ ਡਿਸਪਲਿਨ ਕਾ ਕਾਂਡੇ ਆ।
ਪਰਚਾ ਮੈਂ ਦਰਜ ਕਰੋ ਹੱਥ ਕਰਨ ਦੇ ਤੁਸੀਂ। ਮੈਂ ਉਹ ਬੰਦੇ ਸਾਰੇ ਆੜੇ ਪੁੱਛਣਾ ਹੀ ਸਾਡਾ ਫਰਜ਼ ਬਣਦਾ ਯਾਰ।
ਇਹ ਵੀਡੀਓ ਲੇਡੀਜ਼ ਕੰਮ ਕਰ ਦਫ਼ਤਰ ਕਿਹੜੇ ਉਹ ਜਾ ਕੇ
ਆਹ ਵੇਖੋ, ਆਹ ਵੇਖੋ, ਆਹ ਕੀ ਆ ਯਾਰ? ਆਹ ਗੱਲ ਮੇਰਾ ਯਾਰ ਨਹੀਂ ਠੰਡੇ ਹੋ ਸਰਪੰਚ, ਪਰ ਗੱਲ ਆ ਗਈ ਹੈ।
ਬੇਟੀ ਹੈ ਕੋਈ ਨਕਲ ਨਹੀਂ
ਚਾਹ ਸਾਹਿਬ, ਅਸੀਂ ਤੁਸੀਂ ਤੁਹਾਂ ਮੇਰਾ ਤੁਹਾਡੇ ਤੋਂ ਪਰਚਾ ਦਰਜ ਹੋਇਆ ਸਾਡੇ ਬੰਦਿਆਂ ਤੇ। ਤੁਸੀਂ ਸਾਨੂੰ ਯਾਰ FIR ਦੱਸ ਦਿਓ ਵੀ ਕਾਹਦੀ ਗੱਲ ਚ ਕਰਾਈ ਆ, ਕਿੱਥੇ ਨਜਾਇਜ਼ ਕਬਜ਼ਾ, ਨਜਾਇਜ਼ ਕਬਜ਼ਾ ਦੱਸੋ ਕਿਹੜਾ ਵਾ।
ਹਲੋ ਪਰ ਡਬਲ ਪਲਾਈ ਕਰੋ ਜੀ। ਮੈਂ ਕੋਲ ਸਭ ਡਬਲ ਪਲਾਈ ਕਰੋ।
ਜ਼ਿਆਦਾ ਗੱਲ ਕਰਨ ਵਾਲੀ
ਇਦਾਂ ਨਾ ਤੇਰੀ ਫਾਇਰ ਕੱਢ।
ਉਹ ਯਾਰ ਭਾਲ ਸਰਪੰਚ ਯਾਰ ਦੱਸ ਤੇ ਸਾਨੂੰ ਨਹੀਂ ਆਹ ਗੱਲ ਤੇ ਤੁਸੀਂ ਕਰ ਚਾਲ ਸਾਹਿਬ, ਉਹਦਾ ਇਹ ਭਾਜੀ ਚੜਾਉਣ ਡਿਆ ਸਾਡੇ ਤੋਂ।
ਹਾਂਜੀ, ਮੇਰੇ ਕੋ ਭਾਜੀ ਚੜ੍ਹਨੀ, ਮੈਂ ਲਿਖੂਗਾ ਸਰਕਾਰ ਦੇ ਖਿਲਾਫ।
ਆਹੋ, ਉਹ ਯਾਰ ਤੂੰ ਲਿਖਦਾ ਯਾਰ ਜੋ ਲਿਖਣਾ ਹੱਥ ਕਰਨ ਡਿਆ ਯਾਰ ਤੂੰ ਆ ਲਿਖਣਾ ਤੂੰ ਇੱਥੇ ਐਵੇਂ ਤਾਂ ਅਸੀਂ ਨਾ ਲਿਖਾਂਗੇ।
ਮੈਂ ਪਹਿਲੇ ਇੱਕ ਪਰਚਾ ਮੈਂ ਲਿਖਣਾ, ਪੰਜਾਬ ਲੈ ਲਿਖਣਾ, ਮੈਂ 2 ਵਜੇ ਲਿਖ ਦੇਣਾ।
ਗਾੜੀ ਕੋਟਾਂ ਨਹੀਂ ਬੈਠੀਆਂ, ਕੋਟਾਂ ਬੈਠੀਆਂ, ਸਭ ਕੋ ਬੈਠਾ ਯਾਰ।
ਬਿਲਕੁਲ ਮੈਂ ਪਰਚਾ ਮੈਂ ਲਿਖ ਦੇਣਾ।
ਆਹ 5 ਮਿੰਟ ਚ ਲਿਖ ਦੇਣਾ ਐਵੇਂ ਮਾਰੇ ਲਿਖ ਕੇ ਕੀ ਕਰ ਦੇਣਾ ਸਾਨੂੰ ਯਾਰ?
ਮੈਂ ਫਿਰ ਪਰਚਾ ਲਿਖ ਕੇ ਭੇਜਣਾ।
ਸਾਹਿਬ ਜੀ, ਸਾਹਿਬ ਜੀ, ਗੱਲ ਸੁਣੋ ਮੇਰੀ ਇੱਕ ਮਿੰਟ।
ਪ੍ਰੀਤੀ, ਇੱਧਰ ਆਓ ਯਾਰ, ਲੈ
ਤੁਹਾਡੇ ਕੋਲ ਆਰਟੀਆਈ ਵਾਲੇ ਹੁਣੇ ਲਿਖ ਕੇ ਤੁਹਾਨੂੰ ਲੈ ਲਓ।
ਆਰਟੀਆਈ ਲਾਈਨ ਡਾਲਾਂਗੇ, ਨਾਲੇ FIR ਤੁਹਾਡੇ ਬਿਆਨਾਂ ਤੇ ਦਰਜ ਹੋਈ ਯਾਰ।
ਹੋਰ ਦੱਸੋ, ਆਰਟੀਆਈ ਵਾਲੇ ਹੀ ਨੇ।
ਤੁਸੀਂ FIR ਸਾਡੇ ਨਾਲ ਭਲੇ ਮਾਨਸ ਬੰਦਿਆਂ ਤੇ ਦਰਜ ਕਰਾਤੀ ਆ
ਚਲੋ ਵੀ ਆਰਟੀਆਈ ਵਾਲੇ ਹੀ ਨੇ।
ਇਹ ਗੁੰਡਾਗਰਦੀ ਹੋਣੀ
ਯਾਰ।
ਔਰ ਨਹੀਂ ਕੋਈ ਗੁੰਡਾਗਰਦੀ
ਗੁੰਡਾਗਰਦੀ
ਗਲਤ ਕਾਂਡੇ
ਸਾਹਿਬ ਜੀ, ਪੁੱਛਿਆ ਮਾੜਾ ਜਿਹਾ।
ਦਫ਼ਤਰ ਸਾਡਾ ਨਹੀਂ ਆ, ਅਸੀਂ ਪੁੱਛ ਨਹੀਂ ਸਕਦੇ ਵੀ ਅਸੀਂ ਪੁੱਛ ਨਹੀਂ ਸਕਦੇ ਆਣ ਕੇ।
ਸਰ ਜੀ, ਕਾਇਦੇ ਕਾਨੂੰਨ ਵੀਡੀਓ ਆਉਂਦੇ ਆਉਣ ਦਿੱਤੀ, ਬਾਅਦ ਚ ਤੁਹਾਨੂੰ ਪੁੱਛਿਆ।
ਹੱਦ ਕਰਦੇ ਤੁਸੀਂ। ਕਹਿਦਾ ਕਾਨੂੰਨ ਹੀ ਆ, FIR ਤਾਂ ਦਰਜ ਕਰਾਈ ਆ ਵੀ ਕਾਹਦੀ ਕਰਾਈ ਆ, ਸਾਨੂੰ ਇਹ ਤਾਂ ਦੱਸ ਦਿਓ
ਬਸ ਇਹੋ ਪੁੱਛਿਆ, ਹੋਰ ਕੋਈ ਗੱਲ ਨਹੀਂ ਮੈਂ ਕੀਤੀ।
ਉਹ ਤੁਹਾਡੇ ਕੋਲ ਬਣਦੀ ਆ ਪਿਆ ਮੈਂ ਤਾਂ ਆਪ
ਯਾਰ। ਮੇਰੀ ਗੱਲ ਸੁਣੋ, ਅਸੀਂ ਚਾਹ ਸਾਹਿਬ ਇੱਕੋ ਗੱਲ ਪੁੱਛੀ ਆ ਵੀ FIR ਤੁਹਾਂ ਦਰਜ ਕਰਾਈ ਯਾਰ।
ਮੈਂ ਤੁਹਾਨੂੰ ਕਿਹਾ ਵੀ ਆਪਣੇ ਆਪ ਨਾ ਆਪਣੀ ਪਾਰਟੀ ਕੋਲ ਨਕਲ ਨਾ।
ਆਰਟੀਆਈ ਲੱਗ ਰਹੇ ਤੁਹਾਨੂੰ ਦੱਸ ਤੇ ਦਓ, ਇਹ ਆਰਟੀਆਈ ਵਾਲੇ ਬੰਨੇ ਪੈਣਾ ਕਿਉਂ ਆ?
ਇਦਾਂ ਮੈਂ ਥੋੜੀ ਦਫ਼ਤਰ ਦੀ।
ਦੱਸ ਯਾਰ, ਖੈਰ ਹੈ ਗੱਲ। ਭਾਈ ਰਣਜੀਤ ਸਿੰਘ ਕੀ ਗੱਲ ਕਰਦੇ ਯਾਰ?
ਹੈਲੋ,
ਸਪਲਾਈ ਕਰ ਦੋ ਭਾਰਤੀ ਦਾ ਪੋਸਟਰ
ਚੱਲ ਲਿਆ ਯਾਰ, ਜਾ ਲਿਆ ਪੋਸਟ
ਤੇ ਜਿਹੜੇ ਘਰ ਯਾਰ ਦਫ਼ਤਰ ਗੁੰਡਾਗਰਦੀ ਹੋਣੀ ਹੈ।
ਲੈ ਦੱਸ।
ਹੈਲੋ, ਦਫ਼ਤਰ ਸਰੀਆ ਰਮਨ ਸੰਧੂ ਆ, 50 ਬੰਦੇ ਆ ਕੇ ਗੁੰਡਾਗਰਦੀ ਕਰਦੇ, ਮੇਰੇ ਕੋਲ ਕੰਮ ਦਾ 50 ਬੰਦੇ ਸਾਰੇ ਗੁੰਡਾਗਰਦੀ, ਪੁਲਿਸ ਭੇਜੋ ਜੀ।
ਲੈ ਮੇਰੇ ਨਾਲ ਗੱਲ ਕਰਾ ਦੋ, ਮੇਰੇ ਨਾਲ ਗੱਲ ਕਰਾ ਦੋ।
ਮੈਂ ਬਣਾਓ ਬਣਾ ਵੀਡੀਓ ਯਾਰ, ਬਣਾਈ
ਚੱਲ ਬਣਾ ਲਓ ਯਾਰ, ਬਣਾ। ਆਓ, ਇਹ ਨਾਰਾਬਾਜ਼ੀ ਕਰੋ ਬਾਹਰ। ਆਓ ਆਓ ਇੱਧਰ ਆਓ, ਨਾਰੇਬਾਜ਼ੀ ਕਰੋ, ਬਣਾ ਵੀਡੀਓ ਸਾਡੀ ਕਰ ਦੇ ਹਿਸਾਬ ਨਾਲ।
ਬਣਾ ਕਰੋ ਕਰੋ ਕਰੋ।
ਜੇ ਤੁਹਾਡੇ ਕੋਲ ਕੋਈ ਹੈਗਾ ਤਾਂ ਦੱਸ ਦਿਓ ਯਾਰ।
ਦੱਸੋ ਜੀ ਕਰੋ।
ਇਹ ਮੈਂ ਕੀ ਦੱਸਾਂ, ਮੈਂ ਤਾਂ FIR ਦੀ ਕਾਪੀ ਲੈ ਕੇ ਆਇਆ ਵਾਂ। ਤੁਹਾਡੇ ਵੱਲੋਂ ਜਿਹੜੀ FIR ਦਰਜ ਹੋਈ, ਮੈਂ ਉਹ ਲੈ ਕੇ ਆਇਆ ਸਾਹਿਬ ਬਹਾਦਰ।
ਦੱਸੋ ਕੀ ਲਿਆ।
ਵੀਡੀਓ ਧਾਰੀਵਾਲ ਵੱਲੋਂ FIR ਦਰਜ ਹੋਈ ਆ, ਤੁਹਾਡੀ ਨੌਲੇਜ ਚ ਆ?
ਜਿਹੜਾ ਕੋਈ ਫਾਈਲ ਪਤਾ ਨਹੀਂ ਇਦਾਂ ਕਰਾ ਦੇ ਹੱਥ ਨਾਲ ਵੀ ਇੱਥੇ ਕਾਗਜ਼ ਲਿਖਿਆ ਹੋਊਗਾ ਨਾ ਕਾਗਜ਼ ਲਿਖਿਆ ਲਿਆ ਪਰ ਨਕਲ ਤੁਸੀਂ ਆਪਣੀ ਆਰਟੀ ਚਲੋ ਸਾਡੇ ਸਾਨੂੰ ਕਾਗਜ਼ ਦਾ ਆਪਣਾ 20 ਰੁਪਏ
ਨਹੀਂ, ਦੱਸੋ ਦੱਸੋ ਕਿਹੜੇ ਹਿਸਾਬ ਨਾਲ ਲਿਆਓ, ਖਾਓ ਕਿਹੜਾ ਕਾਗਜ਼ ਆ? ਜਦ ਦੱਸ ਹੈ ਗੱਲ ਕਰਨ ਵਾਲੀ ਕੋਈ ਤੇ ਉੱਥੇ ਲਿਖਿਆ ਕਿ ਮਿਸਬਿਹੇਵ ਨਾ ਕੀਤਾ। ਕਿਹੜਾ ਬੰਦਾ ਤੁਸੀਂ ਪਛਾਣਦੇ ਹੋ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦਾ FIR ਦਰਜ ਕਰਾਈ ਹੈ? ਜੇ ਤੂੰ ਪਛਾਣਦੇ ਹੋ ਇਹਨਾਂ ਚੋਂ ਤਾਂ ਦੱਸ ਦਿਓ।
ਆਪਣੀ ਸਾਡੇ ਜਿਹੜੀ ਲੈਣੀ ਜਿਹੜੀ ਕਬੂਲ ਕਰਾ ਕੇ 10 ਰੁਪਏ ਪੋਸਟਰ ਦਾ ਬਣਾ ਲਿਆ।
ਯਾਰ, ਉਹ ਨਹੀਂ ਲੈਣੀ ਅਸੀਂ ਨਕਲ, ਨਕਲ ਤੇ ਅਸੀਂ ਲੈ ਲਈ ਹੈ ਜਿਹੜੀ FIR ਦਰਜ ਹੋਈ ਆ, ਤੁਹਾਡੇ ਬਿਆਨਾਂ ਤੇ ਦਰਜ ਹੋਈ ਆ।
ਹੁਣ ਸਾਡੇ ਕੋਲ ਲੈ ਆਹੋ ਜੀ, ਸਾਨੂੰ ਕੀ ਪਤਾ ਪੁੱਛਣਾ।
ਤੁਹਾਨੂੰ ਪੁੱਛਣ ਆਏ ਆ ਵੀ ਜੇ ਤੇ ਤੁਸੀਂ ਇਹਨਾਂ ਬੰਦਿਆਂ ਨੂੰ ਪਛਾਣਦੇ ਜੇ ਤੇ ਸਾਨੂੰ ਤਾਂ ਵੀ ਦੱਸ ਦਿਓ।
ਹਾਂਜੀ, ਨਹੀਂ ਆਪਾਂ ਕੋਈ ਮਜ਼ਬਾ ਲਾਉਣਾ ਸਾਡੇ ਕੋਲ ਜਿਹੜੀ ਨਕਲ ਲੈਣੀ ਆਪਾਂ ਆਰਟੀ ਨਕਲ ਲੈਣਾ ਸਾਡੇ ਕੀ ਦੇ
ਨਕਲ ਨਹੀਂ ਸਾਨੂੰ ਚਾਹੀਦੀ, ਨਕਲ ਜਦੋਂ FIR ਤੁਹਾਡੇ ਅਸੀਂ ਆਇਆ ਪੁੱਛਣ ਆਏ ਵੀ ਕਿਉਂ ਕਰਾਈ ਆ।
ਉਹ ਚਾਹੇ ਪਾੜੇ ਕੋਲ ਪੁੱਛੋ ਵੀ ਨਕਲ ਲੈ ਲਓ, ਸਾਡਾ ਜੋ ਨਕਲ ਲੈ ਲਓ ਪੜਾਈ ਲੈ ਲਓ। ਸਾਨੂੰ ਹਾਂ ਸਮਝ ਲੱਗਣੀ ਕੀ ਗੱਲ ਕਰਦੇ ਤੁਹਾਡੀ ਸਮਝ।
ਯਾਰ ਦੱਸ ਆ ਚਾਲ ਸਾਹਿਬ ਕਿਹੜੀ ਗੱਲ ਆ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਣੀ, ਤੁਸੀਂ ਕਿਹੜੀ ਗੱਲ ਆ
ਤੁਸੀਂ
ਸਾਨੂੰ ਸਾਰਿਆਂ ਨੂੰ ਸਮਝ
ਵੀ
ਸਾਡੇ ਕੋਲ ਆਪਣੀ
ਲੱਗਣ ਦੀ ਭਾਜੀ।
ਤੁਸੀਂ ਤਸਦੀਕ ਕਰਦੇ ਤੇ ਇਹਨਾਂ ਬੰਦਿਆਂ ਦੇ FIR ਜਦ ਤੱਕ ਪਛਾਣ ਹੀ ਨਹੀਂ ਉਹਨਾਂ ਬੰਦਿਆਂ ਦੀ।
ਇੱਕ ਮਿੰਟ, ਮੈਂ ਗੱਲ ਪਛਾਣ ਕਰਨੀ ਹੈ। ਤੁਸੀਂ ਸਾਡੇ ਕੋਲ ਜਿਹੜੀ ਨਕਲ ਲੈਣੀ ਆਪਣੀ ਆਰਟੀ ਨਕਲ ਲੈ ਲਓ ਸਾਡੇ ਕੋਲ।
ਭਾਜੀ, ਅਸੀਂ ਨਕਲ ਲੈਣ ਨਹੀਂ ਆਏ।
ਯਾਰ ਤੇ ਤੁਸੀਂ FIR ਕਿੱਦਾਂ ਦਰਜ ਕਰਾ ਸਕਦੇ ਹੋ ਇਹ ਬੰਦਿਆਂ ਆਂਡਿਆਂ ਦੇ?
ਹਾਂਜੀ, ਫਾਈਲ ਤੇ ਕੀਤੀ ਹੁੰਦੀ ਆਪਾਂ ਫਾਈਲ ਸਾਡੇ ਕੋਲ ਆਈ ਹੋਊਗੀ, ਸਾਡੇ ਕੋਲ ਆਪਣੀ ਫਾਈਲ ਆਈ ਹੋਊ।
ਕਿਹੜੀ ਫਾਈਲ ਤੇ ਤੁਹਾਡੇ ਕੋਲ ਕਿਹੜੀ ਆਈ ਆ? ਨਹੀਂ, ਦੱਸੋ ਨਾ ਉਹਨੂੰ ਕਿਹੜੀ ਆਈ ਆ।
ਤੁਹਾਨੂੰ ਦੱਸੀ, ਸਾਡੇ ਕੋਲ ਆਰਟੀ ਨਹੀਂ ਲੈ ਲਓ, ਲੈ ਲਓ, ਦੇ ਦਿੰਦੇ ਪੜਾਈ ਕਰੋ, ਦੇ ਦਿੰਦੇ।
RTI ਵੀ ਲੈ ਲਾਂਗੇ, RTI ਵੀ ਲੈ ਲਾਂਗੇ, ਪਰ ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਬੰਦਿਆਂ ਨੂੰ ਕਿਸੇ ਨੂੰ ਪਛਾਣਦੇ ਇਹਨਾਂ ਤੇ FIR ਦਰਜ? ਸਾਰਾ ਪਿੰਡ ਆਇਆ ਇੱਥੇ ਆ, ਵੇਖਾ ਦੀ ਯਾਰ ਬੰਦੇ ਸਾਰੇ।
ਤੁਹਾਡੀ ਭਾਜੀ ਇਹ ਨਹੀਂ ਸਮਝ ਲੱਗਣ ਦੀ। ਤੁਸੀਂ ਮੇਰੇ ਕੋਲ ਸਿਆਣੇ ਬਣੇ ਬੰਦੇ ਜੇ, ਮੈਂ ਤਾਂ ਭਾਜੀ ਗੱਲ ਸੁਣੋ, ਮੈਂ ਤਾਂ ਤੈਨੂੰ ਪਛਾਣਨਾ ਹੁੰਦਾ,
ਹਾਂ ਯਾਰ ਦੱਸੋ, FIR ਤੇ ਤੁਹਾਡੇ ਵੱਲੋਂ ਦਰਜ ਹੋਣ ਡਈ ਆ।
ਮੈਂ ਆਇਡੈਂਟੀਫਾਈ ਕਰਨਾ ਹੁੰਦਾ ਕੱਲ ਨੂੰ ਮੇਰੇ ਤੁਹਾਡੇ
ਨਹੀਂ, ਕਿੰਨੇ ਕਰਨਾ ਉਹ ਆਂਦਾ ਮਿਸ ਕਿਹਦੇ ਨਾਲ ਆਇਆ?
ਮਿਸਬਿਹੇਵ ਕਿਹਦੇ ਨਾਲ ਆਇਆ?
ਜਿਸ ਨੇ ਘੱਟੋ ਘੱਟ ਤੁਸੀਂ ਤੁਹਾਡੀ 60 ਪਲੱਸ ਤੁਹਾਡੀ ਉਮਰ ਹੋ ਗਈ, 50 ਸਾਲ ਹੋ ਗਈ।
60 ਪਲੱਸ ਭਰਾ, ਮੈਂ ਤੁਹਾਡੇ ਨਾਲ 10 ਸਾਲ ਛੋਟਾ ਵਾਂ।
48 ਸਾਲ ਆ।
ਮੈਂ ਪਰ ਬੰਦੇ ਨੂੰ ਆਇਡੈਂਟੀਫਾਈ ਕਰਦਾ, ਮੇਰੇ ਕੋਲ ਤੇ ਕਾਗਜ਼ ਹੈ, ਮੈਂ ਕਾਗਜ਼ ਤੋੜਦਾ, ਮੈਂ ਕਾਗਜ਼ ਨਕਲ ਕਰਾਉਂਦਾ ਕਾਗਜ਼ ਤੋਂ।
ਨਹੀਂ, ਕਾਗਜ਼ ਕਿੱਦਾਂ ਤੋੜਤਾ ਤੁਹਾਂ ਜਦੋਂ ਉਹਨਾਂ ਬੰਦਿਆਂ ਕੋਲ ਨਜਾਇਜ਼ ਕਬਜ਼ਾ ਨਹੀਂ? ਮੇਰੀ ਗੱਲ ਸੁਣ ਲਓ ਨਾ ਬੀਡੀ ਸਾਹਿਬ, ਉਹਨਾਂ ਬੰਦਿਆਂ ਕੋਲ ਕੋਈ ਮਿਸਬਿਹੇਵ ਨਹੀਂ ਕੀਤਾ, ਕੋਈ ਨਜਾਇਜ਼ ਉਹਨਾਂ ਕੋਲ ਕਬਜ਼ਾ ਨਹੀਂ।
ਹਾਂਜੀ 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 ਹਾਂਜੀ,
ਅਸੀਂ ਤੁਹਾਨੂੰ, ਤੁਸੀਂ ਐ ਵੇਲੇ FIR ਦਰਜ ਕਰਾਈ ਆ ਪੁਲਿਸ ਥਾਣਾ ਸੇਖਵਾਂ 'ਚ।
6 ਵਜੇ।
ਉੱਥੇ ਡਿਪਟੀ ਸਾਹਿਬ ਵੀ ਆਏ, SHO ਸਾਹਿਬ ਵੀ ਆਏ, ਚੌਂਕੀ ਇੰਚਾਰਜ ਨੇ ਵੀ ਸਾਨੂੰ ਕਿਹਾ ਕਿ ਅਸੀਂ ਵੀਡੀਓ ਦੇ ਬਿਆਨਾਂ ਤੇ ਦਰਜ ਕਰਤੀ ਆ।
ਹਾਂਜੀ ਹਾਂਜੀ, ਕਰਤੀ ਠੀਕ ਹੈ।
ਤੁਹਾਡੇ ਦੋਵੇਂ ਸੈਕਟਰੀ ਯਾਰ ਵੇਹਾ ਬਸ ਆਹ ਤੁਹਾਡਾ
ਤੁਸੀਂ ਸਾਡੇ ਕੋਲ ਲੈਣਾ ਹੈ, ਤੁਸੀਂ ਆਪਣਾ ਨਕਲ ਲੈ ਲਓ, ਲੈ ਲੈਣਗੇ, ਲੈ ਲਓ, ਨਕਲ ਲੈ ਲਓ
ਹੱਦ ਆ ਭਾਜੀ,
ਸੈਕਟਰੀ ਆ।
ਸਾਡੇ ਕੋਲ।
ਮੇਰੀ ਗੱਲ ਸੁਣੋ,
ਸਾਡੇ ਕੋਲ ਬਿਆਨ ਦੇ ਆਧਾਰ ਤੇ ਕੀਤਾ ਪੈਂਦਾ ਹੋਵੇ ਇੰਨਾ ਕਾਗਜ਼ ਆ ਕਾਗਜ਼
ਕਿਹਦੇ ਕਿਹਦੇ ਦਾ ਇਹੋ ਤਾਂ ਪੁੱਛਣਾ ਯਾਰ, ਇੰਨਾ ਪਿੰਡ ਸਾਰਾ ਆਇਆ ਹੋਇਆ।
ਇਹੋ ਤੇ ਪੁੱਛਣ ਦੇ ਆ।
ਪਿੰਡਾਂ ਦੇ ਪਿੰਡ ਸਾਡੇ ਕੋਲ ਜਿਹੜੇ ਆਪਣੇ ਕੈਂਡੀਡੇਟ ਨੂੰ ਸਾਡੇ ਕੋਲ ਨਕਲ ਲੈ ਲਓ। ਜੇ ਤੁਸੀਂ ਲੈਣੀ ਸਾਨੂੰ ਪਲਾਈ ਕਰੋ ਨਾ।
ਯਾਰ ਮੇਰੀ ਗੱਲ ਸਮਝ ਨਹੀਂ ਤੁਹਾਨੂੰ ਲੱਗਣੀ, ਤੁਸੀਂ ਕਰਨ ਜਿਹੜੇ ਨਹੀਂ, ਪਰ ਦੱਸੋ ਤੁਹਾਨੂੰ ਕਿਹੜੀ ਦਰਖਾਸਤ ਆਈ ਦਾ
ਹੁਣ ਮੈਂ ਨਕਲ ਜੇਬ ਫੜਿਆ ਹੋਣਾ, ਨਕਲ ਦੇ ਦੇ ਤੁਹਾਨੂੰ। ਤੁਸੀਂ ਤੁਹਾਨੂੰ ਲੈ ਕੋ ਤਾਂ ਸਾਨੂੰ ਆਪਾਂ ਪਲਾਈ ਕਰੋ ਜਾਂ ਆਪਣੇ ਆਰਟੀ ਪਲਾਈ ਕਰੋ।
ਯਾਰ ਤੇ ਇਦਾਂ FIR ਕਿੱਦਾਂ ਦਰਜ ਹੁੰਦੀ ਆ?
ਇਦਾਂ ਵੀ ਇਦਾਂ ਨਕਲ ਦੇ ਦੀ ਦਫ਼ਤਰ ਦੇ ਕਾਗਜ਼ ਮੈਨੂੰ ਤਾਂ ਤੁਹਾਡੀ ਸਮਝ ਲੱਗਣੀ।
ਇਹ ਦੱਸੋ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੁਹਾਡੀ।
10 ਵਜੇ ਆ ਕੇ ਲੈ ਲਓ, ਨਹੀਂ ਨਕਲ ਦੇ ਦਿਓ। ਸਾਡੇ ਕੋਲ ਆਰਟੀ ਨਕਲ ਪਲਾਈ ਕਰੋ।
ਆਹ 10 ਬੰਦੇ ਆ, ਸਾਰਾ ਪਿੰਡ ਹੀ ਆ।
ਸਾਰਾ ਪਿੰਡ ਆਪ ਨਕਲ ਲੈ ਲਓ, ਅਸੀਂ ਤਾਂ ਨਾ ਦੱਸੋ ਕਿ ਕਿਹਨਾਂ ਮਿਲ।
ਬੀਡੀ ਸਾਹਿਬ, ਇਹ ਜਿਹੜੀ FIR ਦਰਜ ਕਰਾਈ ਹੈ ਤੁਸੀਂ ਸਾਨੂੰ ਇਹ ਵਜ੍ਹਾ ਤੇ ਦੱਸ ਦਿਓ ਕਿਹੜੀ ਗੱਲੋਂ ਕਰਾਈ ਆ।
ਹਾਂਜੀ ਹਾਂਜੀ, ਤੇ ਸਾਨੂੰ ਆਓ ਆਰਟੀ ਅਪਲਾਈ ਕਰਕੇ ਨਕਲ ਲੈ ਲਓ ਸਾਡੇ ਕੋਲ, ਤਾਂ ਨਾ ਬਸ ਕੀਤੀ।
ਨਾ ਤਾਂ ਉਹਨਾਂ ਬੰਦਿਆਂ ਕੋਲ ਕੋਈ ਹੈਗਾ ਵਾ ਨਜਾਇਜ਼ ਕਬਜ਼ਾ ਤੇ ਨਾ ਉਹਨਾਂ ਕੋਈ ਮਿਸਬਿਹੇਵ ਕੀਤਾ।
ਹਾਂਜੀ,
ਜੇ ਕੋਈ ਵੀਡੀਓ ਹੈਗੀ ਜਾਂ ਕੋਈ ਨਜਾਇਜ਼ ਕਬਜ਼ਾ ਹੈਗਾ, ਦੱਸ ਦਿਓ।
ਮੈਂ ਤੁਸੀਂ ਕਹੋ ਕਿ ਅਪਲਾਈ ਕਰੋ ਤਾਂ ਆਪਾਂ ਨਕਲ ਦੇ ਦਿੰਦੇ ਤੁਹਾਨੂੰ। ਹੁਣ ਮੈਂ ਤਾਂ ਇਦਾਂ ਮੈਨੂੰ ਇਹ ਨਹੀਂ ਸਮਝ ਲੱਗਣੀ।
ਯਾਰ ਦੱਸ ਫੇਰ ਉਹ ਗੱਲ, ਮੈਨੂੰ ਤਾਂ ਤੁਹਾਡਾ ਪ੍ਰਸ਼ਾਸਨ ਸਾਨੂੰ ਕਹਿਣ ਡਿਆ, ਪੁਲਿਸ ਪ੍ਰਸ਼ਾਸਨ, ਵੀ ਵੀਡੀਓ ਧਾਰੀਵਾਲ ਨੂੰ ਪੁੱਛ ਲਓ ਵੀ ਉਹਨੇ ਕਿਉਂ ਕਰਾਈ ਆ।
ਹਾਂਜੀ ਹਾਂਜੀ,
ਤੇ ਜੇ ਤੇ ਇਹਨਾਂ ਬੰਦਿਆਂ ਨੂੰ ਤੁਸੀਂ ਪਛਾਣਦੇ ਹੋ ਕਿਸੇ ਨੂੰ ਉਹਨਾਂ ਬੰਦਿਆਂ ਚੋਂ ਤੇ ਦੱਸੋ।
ਵੀਡੀਓ ਧਾਰੀ ਵਾਲੇ ਇਦਾਂ ਕਿ ਸਾਡੇ ਕੋਲ ਕਾਗਜ਼ ਆ, ਸਾਡੇ ਕਾਗਜ਼ ਦੇ ਇਦਾਂ ਹੀ ਕਾਗਜ਼ ਤੋੜਦੇ ਇਹ ਲਿਖਣਾ ਤੋਂ ਸਾਡੇ ਕਾਗਜ਼ ਆਪਾਂ ਲਿਖ ਤੋੜੇ ਕਾਗਜ਼ ਸਾਡੇ ਦਫ਼ਤਰ ਕਾਗਜ਼ ਦੇ
ਨਹੀਂ ਯਾਰ, ਕਾਗਜ਼ ਮੇਰਾ ਤੁਸੀਂ ਹਨੇਰੇ 'ਚ ਹੀ ਤੁਰੀ ਜਾਂਦੇ ਨਾ, ਕਿੱਦਾਂ ਤੋਰੇ? ਨਹੀਂ ਤੇ ਫਿਰ ਨਜਾਇਜ਼ ਕਿੱਦਾਂ ਤੁਸੀਂ FIR ਦਰਜ ਕਰਾ ਦੋ?
ਨਹੀਂ ਜਾਇਜ਼ ਕਿੱਦਾਂ ਤੁਸੀਂ ਸਾਡੇ ਤੁਸੀਂ ਕਿੱਦਾਂ ਤੁਸੀਂ ਤਾਂ ਉਹਨੂੰ ਪੁਲਿਸ ਵਾਲੇ ਪੁੱਛੋ,
ਨਜਾਇਜ਼ FIR ਦਰਜ ਤੁਸੀਂ
ਭਾਈ,
ਪੁਲਿਸ ਵਾਲੇ ਪੁੱਛੋ ਕਿੱਥੇ ਕੀਤੀ ਹੈ।
ਕਿੱਦਾਂ ਕਰਾ ਦੋਗੇ?
ਅਸੀਂ ਤਾਂ ਕਾਗਜ਼ ਭੇਜਿਆ ਨਾ।
ਤੇ ਪੁਲਿਸ ਵਾਲੇ ਨੇ ਤੁਹਾਡੇ ਵੱਲੋਂ ਕਿਹਾ ਵਾ ਵੀ ਉਹਨਾਂ ਨੇ ਰਿਪੋਰਟ ਦਿੱਤੀ ਆ ਭਾਜੀ।
ਜਦ ਪੁਲਿਸ ਵਾਲਿਆਂ ਦਾ ਡਿਪਟੀ ਉੱਥੇ ਆਇਆ, ਉਹਨਾਂ ਸਾਨੂੰ FIR ਦੀ ਕਾਪੀ ਦਿੱਤੀ ਆ।
ਮੈਨੂੰ ਤੁਹਾਡੀ ਉਹ ਭਾਸ਼ਾ ਨਹੀਂ ਸਮਝ ਲੱਗਦੀ ਜਿਹੜੀ
ਸਰ ਜੀ,
ਮੈਨੂੰ ਤੁਹਾਡੀ ਨਹੀਂ ਲੱਗਣ ਡਈ।
ਆਪ ਕਾਗਜ਼ ਦਾ
ਤੁਹਾਡਾ ਜਿਹੜੇ ਬਿਆਨ ਹੈ ਗਜ਼ਟਡ ਅਫਸਰ ਵਾਲੇ ਨਹੀਂ ਹੈਗੇ।
ਮੇਰੀ ਗੱਲ ਸੁਣੋ, RTI apply ਹੀ ਕਰ ਦਿੰਦੇ ਆ, ਪਰ ਤੁਸੀਂ ਬੰਦਿਆਂ ਨੂੰ ਵੇਖੋ, ਵੈਰੀਫਾਈ ਕੋ ਕਰਦੇ ਤੇ ਜਾਂ ਕੋ ਪਛਾਣਦੇ।
ਕਰ ਲੋ, ਲੈ ਲਓ ਸਾਡੇ ਕੋਲ। ਮੈਂ ਬੰਦੇ ਨੂੰ ਚਾਰ ਬੰਦੇ ਪੁਲਿਸ ਦਾ ਨਾ, ਮੈਂ ਸਾਡਾ ਮੇਰਾ ਕੋਈ ਦਰਦਾ
ਫਿਰ ਉਹ ਗੱਲ ਤਾਂ ਜਦੋਂ ਤੇ ਗਏ ਨੇ, ਫਿਰ ਤੁਹਾਨੂੰ ਮਿਸਬਿਹੇਵ ਕਿੱਦਾਂ ਹੋ ਗਿਆ?
ਕਿਹੜਾ ਕਿਹੜਾ ਮਿਸਬਿਹੇਵ ਹੋ ਗਿਆ?
ਉਹ ਆਂਦਾ ਵੀ ਇੱਥੇ ਉਹਨਾਂ ਬੰਦੇ ਤੋਂ ਇਹਨਾਂ ਬੰਦੇ ਨੂੰ ਪਛਾਣ ਤੇ ਦਓ।
ਮੈਂ ਨਹੀਂ ਪਛਾਣਨਾ ਬੰਦੇ ਨੂੰ। ਮੇਰੇ ਕੋਲ ਕਾਗਜ਼, ਮੈਂ ਗਾੜੀ ਪਾ ਖੜਾ, ਮੇਰੇ ਕੋਲ ਦੋ ਪੰਚਾਇਤ ਸੈਕਟਰੀ, ਮੈਂ ਤੇ ਪਤਾ ਨਹੀਂ ਪਛਾਣਨਾ ਹੁੰਦਾ ਕਿਹੜਾ ਪਛਾਣਨਾ ਤੇ ਮੈਂ ਤਾਂ ਪਿੰਡ ਜਾਣਦਾ।
ਯਾਰ ਕਾਗਜ਼ ਨਹੀਂ, ਪੰਚਾਇਤ ਅਫਸਰ ਇੱਕ ਆਹ ਖਲੋਤਾ ਸਰਜੀਤ ਸਿੰਘ, ਇਹਨੂੰ ਪੁੱਛੋ ਕਿਹੜਾ ਕਿਹੜਾ ਨਾਲ ਕੀਤਾ।
ਐਵੇਂ ਨਵੀਂ ਗੱਲ ਹੀ ਆ, ਗੱਲ ਕਰ ਕਰਕੇ ਬਹਿਣਾ।
ਨਹੀਂ ਨਹੀਂ ਯਾਰ, ਤੁਸੀਂ ਪਹਿਲਾਂ ਗੱਲ ਤਾਂ ਸੁਣ ਲਓ।
ਸਾਹਿਬ ਜੀ, ਇਹ ਕਿਹਦਾ ਗੱਲ ਹੁੰਦੀ ਹੈ?
ਸਾਨੂੰ ਪੁੱਛਣਾ ਫਰਜ਼ ਨਹੀਂ ਸਾਡਾ?
ਇੱਕ ਮਿੰਟ, ਸ਼ੁਭ ਕਿੱਥੇ ਆ?
ਹਾਂਜੀ।
ਪੁੱਛਣਾ ਸ਼ੁਭ, ਪੰਜ ਬੰਦੇ ਬਣਾ।